ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਤੇ। ਮੈਂ ਤੁਹਾਡਾ ਆਪਣਾ ਮਿਸਤਰੀ ਅਵਤਾਰ ਸਿੰਘ। ਜਿਵੇਂ ਕਿ ਤੁਸੀਂ ਪਹਿਲਾਂ ਵੀ ਆਪਣੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸੋ ਇਸ ਵਾਰ ਫੇਰ ਹਾਜ਼ਰ ਹਾਂ ਨਵੀਆਂ ਆਈਟਮਾਂ ਲੈ ਕੇ ਤੇ ਨਵੀਂ ਵੀਡੀਓ ਦੇ ਨਾਲ। ਆ ਲਓ ਜੀ, ਪਹਿਲਾਂ ਇੱਥੋਂ ਹੀ ਸਟਾਰਟ ਕਰਦੇ ਹਾਂ ਆਪਾਂ। ਇਹ ਬਣਾਈਆਂ ਨੇ ਜੀ ਆਪਾਂ ਟਾਹਲੀ ਦੀਆਂ ਪੀੜ੍ਹੀਆਂ, ਸੂਤ ਨਾਲ ਇਹ ਭਰੀਆਂ ਨੇ। ਇਹ ਟਾਹਲੀ ਦੇ ਮੰਜੇ ਪਾਵੇ ਟਾਹਲੀ ਦੇ ਨੇ, ਬਾਹੀਆਂ ਸਾਲ ਦੀਆਂ ਨੇ। ਤੇ ਦੇਖੋ ਜੀ, ਇਹ ਆਪਣਾ ਸੰਦੂਕ ਹੋ ਰਿਹਾ ਜੀ ਤਿਆਰ ਟਾਹਲੀ ਦੀ ਲੱਕੜ 'ਚ ਸਾਰਾ। ਮੋਰਨੀ ਵਾਲਾ ਸੰਦੂਕ ਹੈ, ਜਿਵੇਂ ਕਿ ਪਹਿਲੀਆਂ ਵੀਡੀਓ 'ਚ ਤੁਸੀਂ ਦੇਖਿਆ ਹੋਊਗਾ। ਸੋ ਉਸ ਤੋਂ ਬਾਅਦ ਫੇਰ ਦੇਖੋ ਜੀ, ਮੰਜਾ ਆ ਗਿਆ। ਇਸ ਤੋਂ ਬਾਅਦ ਆ ਗਏ ਜੀ ਆਪਣੇ ਟਰੰਕ। ਲਓ ਜੀ, ਦੇਖੋ ਕੁਆਲਿਟੀ, ਟਾਹਲੀ ਦੀ ਲੱਕੜ 'ਚ ਟਰੰਕ ਤਿਆਰ, ਪਿੱਤਲ ਦਾ ਪੂਰਾ ਵਰਕ ਹੋਇਆ ਹੋਇਆ। ਇਹ ਜੋੜਾ ਟਰੰਕਾਂ ਦਾ ਇਕੱਠਾ ਜਾਣਾ ਜੀ। ਇਹ ਦੋਨੇ ਇਕੱਠੇ ਜਾ ਰਹੇ ਨੇ, ਇਹਦੇ ਨਾਲ ਹੀ ਮੰਜੇ ਤੇ ਪੀੜ੍ਹੀਆਂ ਜਾ ਰਹੇ ਨੇ। ਇਹ ਨਾਨੀ ਵੱਲੋਂ ਦੋਹਤੇ ਨੂੰ ਗਿਫਟ ਹੈ ਜੀ। ਉਸ ਤੋਂ ਬਾਅਦ ਆ ਜਾਓ ਜੀ, ਇਹ ਸੰਦੂਕ ਜਾ ਰਿਹਾ ਜੀ ਆਪਣਾ ਰੈਡੀ ਹੋ ਕੇ। ਇਹ ਵੀ ਟਾਹਲੀ ਦੀ ਲੱਕੜ 'ਚ ਹੀ ਹੈ। ਦੇਖੋ ਜੀ ਵਿੱਚੋਂ ਸਟੋਰੇਜ ਇਹਦੀ। ਕਿਸੇ ਵੀ ਵੀਰ ਭਰਾ ਨੂੰ, ਭੈਣ ਨੂੰ ਲੋੜ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਦੀ ਸਟੋਰੇਜ ਚੈੱਕ ਕਰ ਲਓ ਜੀ। ਆਓ ਥੱਲੇ ਆ ਗਈ ਇਹਦੀ, ਵਿੱਚੋਂ ਦਿਖਾ ਵੀ ਸਟੋਰੇਜ ਸਾਰੀ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਾਨੂੰ ਵੀ ਪਤਾ ਲੱਗਦਾ ਰਹਿੰਦਾ ਤੇ ਸਾਡਾ ਹੌਸਲਾ ਵੱਧਦਾ ਇਸ ਚੀਜ਼ ਨਾਲ। ਇਹ ਇਹਦੇ ਚ ਆਪਣੇ ਤਿੰਨ ਬਾਕਸ ਆ ਗਏ ਜੀ, ਤਿੰਨੇ ਸਾਈਡਾਂ, ਦੋ ਸਾਈਡਾਂ ਤੇ ਆ ਗਏ, ਇੱਕ ਸਾਹਮਣੇ ਆ ਗਿਆ। ਆਲੇ ਦੁਆਲੇ ਕਰਾ ਦੇ ਵਿੱਚ ਇੱਕ ਮਿੱਤਰਾ। ਟਾਹਲੀ ਦੀ ਲੱਕੜ ਦੇ ਵਿੱਚ ਸਾਰਾ ਇਹ ਸੰਦੂਕ ਤਿਆਰ ਹੈ। ਸੱਤ ਫੁੱਟ ਦੀ, ਸਵਾ ਸੱਤ ਫੁੱਟ ਦੀ ਹਾਈਟ ਹੈ, ਪੰਜ ਫੁੱਟ ਚੌੜਾਈ ਹੈ ਤੇ ਢਾਈ ਫੁੱਟ ਇਹ ਇਸ ਪਾਸੇ ਨੂੰ ਹੈ। ਉਦੋਂ ਬਾਅਦ ਫੇਰ ਆ ਜਾਓ ਆਪਣਾ ਟਰੰਕ ਟਾਹਲੀ ਦੀ ਲੱਕੜ 'ਚ ਸਾਰਾ।
ਸੋ ਕਿਸੇ ਵੀ ਵੀਰ ਭਰਾ ਭੈਣ ਨੂੰ ਲੋੜ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿਸਤਰੀ ਅਵਤਾਰ ਸਿੰਘ, ਪਿੰਡ Jhaloor, Dashmesh furniture house, bus stand ਦੇ ਬਿਲਕੁਲ ਨੇੜੇ, ਲਹਿਰਾ ਤੋਂ ਪਾਤੜਾਂ ਰੋਡ ਦੇ ਉੱਤੇ ਪਿੰਡ ਸਥਿਤ ਹੈ ਜੀ। ਸੋ ਵੀਡੀਓ ਵਧੀਆ ਲੱਗਦੀ ਹੈ, ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ।